ਇਸ ਨੇ ਜੋ ਵੀਡੀਓ ਬਣਾਈ, ਜੋ ਵੀਡੀਓ ਦੇ ਵਿੱਚ ਕਿਹਾ, ਪਹਿਲਾਂ ਤੁਸੀਂ ਇਹ ਵੀਡੀਓ ਸੁਣ ਲਓ ਇੱਕ ਵਾਰੀ।
ਹੈ। ਹੁਣ ਆਪਾਂ ਪੰਜਾਬ ਵਿੱਚ ਉਹਨਾਂ ਦੋ ਮੇਨ ਪਾਸਟਰ ਬਾਰੇ ਗੱਲ ਕਰਾਂਗੇ ਜੋ ਪਿਛਲੇ ਕਾਫੀ ਸਮੇਂ ਤੋਂ ਆਪਣੇ ਚਮਤਕਾਰਾਂ ਰਾਹੀਂ ਲਾਈਮਲਾਈਟ ਵਿੱਚ ਰਹੇ ਹਨ। ਇਹਨਾਂ ਦੋਵਾਂ ਦੇ ਨਾਮ ਹਨ ਬਲਜਿੰਦਰ ਸਿੰਘ ਤੇ ਅੰਕੁਰ ਨਰੂਲਾ। ਕੇਸ ਸਟੱਡੀ ਤੇ BBC ਨੇ 5 ਕੁ ਮਹੀਨੇ ਪਹਿਲਾਂ ਇੱਕ ਡਾਕੂਮੈਂਟਰੀ ਵੀ ਬਣਾਈ ਹੈ, ਜਿਸ ਦੇ ਤਿੰਨ ਐਪੀਸੋਡ ਹਨ। ਇਸ ਡਾਕੂਮੈਂਟਰੀ ਰਾਹੀਂ BBC ਨੇ ਨਾਈਜੀਰੀਆ ਦੇ ਇੱਕ ਫੇਕ ਪਾਸਟਰ ਦਾ ਸੱਚ ਸਾਰੀ ਦੁਨੀਆ ਦੇ ਸਾਹਮਣੇ ਰੱਖਿਆ। ਇਸ ਫੇਕ ਪਾਸਟਰ ਦਾ ਨਾਮ ਸੀ TB Joshua. ਇੱਕ ਆਮ ਜਿਹਾ ਆਦਮੀ ਜੋ ਕਿ ਚਰਚ ਵਿੱਚ ਇੱਕ ਸਫਾਈ ਕਰਮਚਾਰੀ ਸੀ, ਕਿਵੇਂ ਉਸਨੇ ਪਾਸਟਰ ਬਣ ਕੇ ਲੱਖਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਕ੍ਰਿਸਚਨ ਬਣਾਇਆ। ਪਰ ਕਿਵੇਂ? ਝੂਠੇ ਚਮਤਕਾਰ ਕਰਨਾ, ਮਰੇ ਹੋਏ ਲੋਕਾਂ ਨੂੰ ਜਿਉਂਦੇ ਕਰਨਾ ਤੇ ਗੂੰਗਿਆਂ ਨੂੰ ਬੋਲਣ ਲਾ ਦੇਣਾ, ਇਹ ਸਭ ਜੋਸ਼ੂਆ ਲਈ ਆਮ ਗੱਲ ਸੀ। ਸਭ ਤੋਂ ਪਹਿਲਾਂ ਜੋਸ਼ੂਆ ਨੇ ਨਾਈਜੀਰੀਆ ਦਾ ਉਹੀ ਏਰੀਆ ਟਾਰਗੇਟ ਕੀਤਾ ਜਿਸ ਵਿੱਚ ਜ਼ਿਆਦਾ ਗਰੀਬ ਲੋਕ ਰਹਿੰਦੇ ਸਨ। ਉਸਨੇ ਗਰੀਬ ਲੋਕਾਂ ਵਿੱਚ ਜਾ ਕੇ ਲੋਕਾਂ ਨੂੰ ਆਪਣਾਪਣ ਮਹਿਸੂਸ ਕਰਾਇਆ, ਸਹੂਲਤਾਂ ਦਾ ਲਾਲਚ ਦਿੱਤਾ ਤੇ ਬਿਮਾਰੀਆਂ ਠੀਕ ਕਰਨ ਦਾ ਦਾਅਵਾ ਵੀ। ਵਿੱਚ ਆਪਣੇ ਨਾਲ ਰਹਿੰਦੇ ਹੋਏ ਕਰੀਬੀ ਮੈਂਬਰਸ ਤੇ ਲੋਕਾਂ ਲਈ ਰਹਿਣ ਸਹਿਣ ਦਾ ਪ੍ਰਬੰਧ ਵੀ ਸ਼ੁਰੂ ਕਰ ਦਿੱਤਾ। ਇਸ ਸਭ ਦੀ ਆੜ ਵਿੱਚ ਉਸਨੇ ਬਹੁਤ ਹੀ ਸੰਗੀਨ ਜ਼ੁਲਮ ਕੀਤੇ, ਜਿਵੇਂ ਕਿ ਕੁੱਟਮਾਰ, ਸੈਕਸ਼ੂਅਲ ਅਸੌਲਟ ਤੇ ਇੱਥੋਂ ਤੱਕ ਕਿ ਰੇਪ ਦੇ ਚਾਰਜਸ ਵੀ ਉਸ ਤੇ ਲੱਗੇ। ਇਸ ਵਿੱਚ ਜੋਸ਼ੂਆ ਦੀ ਟੀਮ ਗਰੀਬ ਲੋਕਾਂ ਦੀ ਭਾਲ ਕਰਦੀ ਸੀ ਜਿਨ੍ਹਾਂ ਨੂੰ ਪੈਸਿਆਂ ਦੀ ਲੋੜ ਹੁੰਦੀ ਸੀ ਤੇ ਫੇਕ ਮੈਡੀਕਲ ਰਿਪੋਰਟ, ਝੂਠੇ ਚਮਤਕਾਰਾਂ ਨੂੰ ਫੇਕ ਮੈਡੀਕਲ ਰਿਪੋਰਟ ਦੁਆਰਾ ਸਹੀ ਸਾਬਿਤ ਕੀਤਾ ਜਾਂਦਾ। ਇੱਥੋਂ ਤੱਕ ਕਿ ਤਾਂ ਅੱਜ ਅਫਰੀਕਾ ਵਰਗੇ ਹਾਲਾਤ ਪੰਜਾਬ ਵਿੱਚ ਵੀ ਪੈਦਾ ਹੋ ਰਹੇ ਹਨ। ਗੱਲ ਕਰਾਂਗੇ ਸੈਕਿੰਡ ਪਾਸਟਰ ਅੰਕੁਰ ਨਰੂਲਾ ਬਾਰੇ। ਵੀਡੀਓ ਦੀ ਸ਼ੁਰੂਆਤ ਵਿੱਚ ਤੁਹਾਨੂੰ ਯਾਦ ਹੋਣਾ ਕਿ ਅਸੀਂ ਅਫਰੀਕਾ ਦੀ ਇੱਕ ਅਸਲ ਕੇਸ ਸਟੱਡੀ ਤੁਹਾਨੂੰ ਦੱਸੀ ਸੀ, TB Joshua, ਇੱਕ ਫੇਕ ਪਾਸਟਰ ਦੀ ਕਹਾਣੀ। ਅੰਕੁਰ ਨਰੂਲਾ ਉਸ ਨੂੰ ਆਪਣਾ ਧਾਰਮਿਕ ਗੁਰੂ ਮੰਨਦਾ ਹੈ।
My name is Pastor Ankur Narula and I came from India.
He falls under the anointing of God, and the prophet helps him to his feet.
Come, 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 इधर आओ। क्या हुआ? क्या हुआ? आग। कहां से आई आग?
ਅੰਕੁਰ ਨਰੂਲਾ ਮਿਨਿਸਟਰੀ ਤੇ ਵੀ IT raids ਪਈਆਂ, ਜਿਸ ਦੀ ਜਾਂਚ ਅਜੇ ਚੱਲ ਰਹੀ।
ਬਚਾਅ ਤੇ ਇਸ ਗੱਲ ਦੇ ਵਿੱਚ ਹੀ ਆ ਕਿ ਤੌਬਾ ਕਰਕੇ ਯੀਸ਼ੂ ਮਸੀਹ ਦੇ ਵੱਲ ਨੂੰ ਮੂੰਹ ਕਰ ਲੈਣਾ ਤੇ ਫਿਰ ਆਪਣੀ ਜ਼ਿੰਦਗੀ ਯੀਸ਼ੂ ਨੂੰ ਦੇ ਦੇਣੀ, ਉਹਦੇ ਹੀ ਹੋ ਜਾਣਾ ਫਿਰ, ਔਰ ਉਹਦੇ ਦੀਵਾਨੇ ਹੋ ਕੇ ਉਹਦੀ ਸੇਵਾ ਕਰਨ ਲੱਗ ਜਾਣਾ। ਜਦੋਂ ਇਸ ਦੁਨੀਆ ਤੋਂ ਜਾਓਗੇ ਤੇ ਫਿਰ ਨਿਆਂ ਜਦੋਂ ਕਰਨਾ, ਉਹਨੇ ਸਾਹਮਣੇ ਪੁੱਛਣਾ ਆ ਕਿ ਹਾਂ ਬੇਟੀ, ਬੇਟੇ, ਤੈਨੂੰ ਵਚਨ ਮਿਲਿਆ ਸੀ ਕਿ ਨਹੀਂ ਮਿਲਿਆ ਸੀ? ਤੈਨੂੰ ਕਿਸ ਨੇ ਵਚਨ ਸੁਣਾਇਆ ਸੀ ਕਿ ਨਹੀਂ ਸੁਣਾਇਆ ਸੀ? ਵਚਨ ਸੁਣਨ ਤੋਂ ਬਾਅਦ ਵੀ ਅਗਰ ਉੱਥੇ ਇਨਕਾਰ ਕਰੋਗੇ ਤਾਂ ਉੱਥੇ ਵੀਡੀਓ ਚਲਾ ਕੇ ਦਿਖਾ ਦੇਣੀ ਉਹਨੇ ਕਿ ਇਸ ਇਸ ਬੰਦੇ ਨੇ ਤੁਹਾਨੂੰ ਵਚਨ ਦਿੱਤਾ ਸੀ, ਪਰ ਤੁਸੀਂ ਤਾਂ ਫੇਕ ਵੀਡੀਓ ਬਣਾ ਕੇ, ਤੁਸੀਂ ਤੌਬਾ ਕਰਨ ਦੀ ਬਜਾਏ ਫੇਕ ਵੀਡੀਓ ਬਣਾ ਕੇ ਉਹਨਾਂ ਹੀ ਸੇਵਕਾਂ ਦੇ ਖਿਲਾਫ ਜਿਹੜੇ ਸੇਵਕ ਤੁਹਾਨੂੰ ਸਵਰਗ ਦਾ ਰਾਹ ਦੱਸਦੇ ਨੇ।
ਜਿਹੜੇ ਤੁਹਾਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਬਿਮਾਰਾਂ ਲਈ ਪ੍ਰਾਰਥਨਾ ਕਰਦੇ ਨੇ, ਜਿਹੜੇ ਵਿਧਵਾ ਨੂੰ ਰਾਸ਼ਨ ਦਿੰਦੇ ਨੇ, ਜਿਹੜੇ ਕਈ ਸਕੂਲ ਬੱਚਿਆਂ ਦੇ ਵਿੱਚ ਸਕੂਲ ਜਿਹਨਾਂ ਕੋਲ ਪੜ੍ਹਾਈ ਕਰਨ ਦੇ ਪੈਸੇ ਨਹੀਂ ਗੇ, ਜਿਹੜੇ ਪੜ੍ਹਾਈ ਨਹੀਂ ਕਰ ਸਕਦੇ, ਜਿਹੜੇ ਉਹਨਾਂ ਨੂੰ ਪੜ੍ਹਾਈ ਕਰਵਾਉਂਦੇ ਨੇ, ਜਿਨ੍ਹਾਂ ਦੇ ਕੱਚੇ ਕੋਠੇ ਚੋਂਦੇ, ਉਹ ਕੱਚੇ ਕੋਠੇ ਨੂੰ ਪੱਕਾ ਕਰਵਾਉਂਦੇ ਨੇ। ਤੁਸੀਂ ਉਹਨਾਂ ਦੇ ਖਿਲਾਫ ਖੜੇ ਹੁੰਦੇ ਆ ਜਿਹੜੇ ਸੱਚੇ ਔਰ ਪਵਿੱਤਰ ਆ, ਜਿਹੜੇ ਚੰਗੇ ਕੰਮ ਕਰ ਰਹੇ ਨੇ। ਤੁਸੀਂ ਕਦੇ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਏ ਜਿਹੜੇ ਗੁਰਦੁਆਰਿਆਂ ਦੇ ਵਿੱਚ ਰੇਪ ਕਰ ਰਹੇ ਨੇ। ਦਿਖਾਓ ਤੁਸੀਂ ਕਦੇ ਆਪਣੇ ਚੈਨਲਾਂ ਤੇ ਵੀਡੀਓ ਪਾਈ ਉਹਨਾਂ ਦੀ। ਆ ਜਿੰਨੇ ਅੱਜ ਗੁਰਪ੍ਰੀਤ, ਅਵਨੀਤ ਕੌਰ, ਜਿੰਨੇ ਅੱਜ ਤੁਹਾਡੇ ਵਰਗੇ ਬਲਜਿੰਦਰ ਸਪੀਕ ਕੀ ਹੈ ਅੱਜ ਗੱਲਾਂ ਕਰ ਰਹੇ ਨੇ, ਤੁਸੀਂ ਦਿਖਾਓ ਆਪਣੇ ਚੈਨਲਾਂ ਤੇ, ਪਰਸਨਲ ਜਿਹੜੇ ਤੁਹਾਡੇ ਚੈਨਲ ਉਹਨਾਂ ਤੇ ਦਿਖਾਓ ਤੁਸੀਂ ਉਹਨਾਂ ਦੀ ਜਿਨ੍ਹਾਂ ਨੇ ਗੁਰਦੁਆਰਿਆਂ 'ਚ ਰੇਪ ਕੀਤੇ ਨੇ, ਬੁਰੇ ਕੰਮ ਕੀਤੇ ਨੇ। ਸ਼ਰੇਆਮ YouTube ਤੇ ਵੀਡੀਓ ਆ, ਖੋਜ ਕਰੋ ਤੇ ਬੁਰੇ ਦਾ ਸਾਥ ਨਾ ਦਿਓ, ਸੱਚਾਈ ਦਾ ਸਾਥ ਦਿਓ। ਤੁਸੀਂ ਬੁਰੇ ਦਾ ਸਾਥ ਦੇ ਰਹੇ, ਸ਼ੈਤਾਨ ਦਾ ਸਾਥ ਦੇ ਰਹੇ ਆ, ਤੁਸੀਂ ਸੱਚਾਈ ਦਾ ਸਾਥ ਨਹੀਂ ਦੇ ਰਹੇ, ਸੱਚੇ ਪਰਮੇਸ਼ਵਰ ਦਾ ਸਾਥ ਨਹੀਂ ਦੇ ਰਹੇ। ਪਰ ਪਵਿੱਤਰ ਲੋਕਾਂ ਦੇ ਕਿਸ ਰੀਤੀ ਨਾਲ ਫੇਕ ਵੀਡੀਓ ਰਿਹਾ, ਦੇਖੋ ਕਿੰਨੀ ਮਿਹਨਤ ਕਰ ਰਹੇ। ਤੁਹਾਡੀ ਮਿਹਨਤ ਵਿਅਰਥ ਹੈ, ਤੁਹਾਡੀ ਐਡੀਟਿੰਗ ਇੰਨੀ ਘੈਂਟ ਤਰੀਕੇ ਨਾਲ ਕੀਤੀ ਹੋਈ ਜਿਹੜੀ ਵਿਅਰਥ ਹੈ, ਫੇਕ ਹੈ, ਕਿਸੇ ਕੰਮ ਦੀ ਨਹੀਂ। 1% ਕ੍ਰਿਸਚੀਅਨ ਲੋਕਾਂ ਨੂੰ ਕੋਈ ਅਸਰ ਨਹੀਂ ਇਸ ਗੱਲ ਦਾ। ਜੇ ਤੇ ਕੋਈ ਹੈ ਤੁਹਾਡੇ ਪਿੱਛੇ ਸ਼ਕਤੀ, ਫਿਰ ਲੜਾਈਆਂ ਦੰਗੇ ਫਸਾਦ ਛੱਡ ਕੇ ਉਹ ਸ਼ਕਤੀ ਦੇ ਅੱਗੇ ਪ੍ਰਾਰਥਨਾ ਕਰੋ ਕਿ ਕ੍ਰਿਸਚੀਅਨ ਲੋਕਾਂ ਨੂੰ ਘੱਟ ਕਰ ਲਵੇ। ਅਰਦਾਸ, ਅਰਦਾਸ ਜਿਹਨੂੰ ਕਹਿੰਦੇ, ਤੁਹਾਡੀ ਪ੍ਰਾਰਥਨਾ ਸਾਡੀ ਪ੍ਰਾਰਥਨਾ। ਬਸ ਜਿਹਦੀ ਪ੍ਰਾਰਥਨਾ 'ਚ ਦਮ ਹੋਊਗਾ ਉਹ ਜਿੱਤ ਜਾਏਗਾ। ਉਹੀ ਜਿੱਤਦੇ ਪਏ ਨੇ, ਉਹੀ ਜਿੱਤਦੇ ਰਹਿਣਗੇ। ਜਿਨ੍ਹਾਂ ਨੇ ਇਹ ਕਹਿੰਦੀ ਹੈ ਨਾ ਰਿਪੋਰਟ ਉੱਥੇ ਗਵਾਹੀ ਦਿੱਤੀ ਆ ਵੀਡੀਓ ਦੇ ਵਿੱਚ, TB Joshua ਦੇ ਖਿਲਾਫ ਬੋਲਿਆ, ਉਹ ਫੇਕ ਲੋਕ ਸੀਗੇ, ਉਹ ਕੱਢੇ ਹੋਏ ਸੀ ਚੋਰੀ ਕਰਦੇ ਚਰਚਾਂ ਚੋਂ, ਵਿਭਚਾਰ ਕਰਦੇ ਕੱਢੇ ਹੋਏ ਸੀ। ਉਹ ਵਿਰੋਧੀਆਂ ਨਾਲ ਮਿਲ ਕੇ ਉਹਨਾਂ ਨੇ ਕੰਮ ਕੀਤਾ। ਪਰ ਇੱਕ ਗੱਲ ਜਿਹੜੀ ਬਾਰ-ਬਾਰ ਕਹਿਣਾ, ਸਾਬਤ ਨਹੀਂ ਕਰ ਸਕੀਆਂ ਰਿਪੋਰਟਾਂ ਕਿ ਇਹ ਗੱਲ ਸੱਚ ਸੀ। ਜਿੱਦਾਂ ਤੁਸੀਂ ਦੋਸ਼ ਲਾਉਂਦੇ ਪੰਜਾਬ 'ਚ, ਉਦਾਂ ਹੀ ਉੱਥੇ ਵੀ ਆ। ਜਿੱਦਾਂ ਪੰਜਾਬ 'ਚ ਖੜੇ ਆ ਨਾ ਗੁਰਪ੍ਰੀਤ ਵਰਗੇ, ਤੁਹਾਡੇ ਵਰਗੇ, ਉਦਾਂ ਹੀ ਉੱਥੇ ਵੀ ਸੀ TB Joshua ਦੇ ਦੇਸ਼ ਦੇ ਵਿੱਚ।
ਕੱਲਾ ਪੰਜਾਬ 'ਚ ਨਹੀਂ, ਹਰ ਜਗ੍ਹਾ ਦੇ ਵਿੱਚ ਵਿਰੋਧ ਹੋ ਰਿਹਾ। ਨਾ ਤਾਂ ਉੱਥੇ ਜਿੱਤ ਸਕੇ ਵਿਰੋਧੀ, ਨਾ ਇੱਥੇ ਜਿੱਤਣਗੇ। ਔਰ ਜਿੱਤ ਹਮੇਸ਼ਾ ਰਹੂਗੀ ਮਸੀਹੀ ਲੋਕਾਂ ਦੀ ਔਰ ਸਦਾ ਸਿਰ ਠਹਿਰਨਗੇ। ਖੁਦਾ ਨੇ ਕਿਹਾ ਸਿਰ ਠਹਿਰਨਗੇ, ਸਿਰ, ਪੂਛ ਨਹੀਂ। ਪੂਛ ਤਾਂ ਸ਼ੈਤਾਨ ਹੋਏਗਾ ਯਿਸੂ ਨਾਮ ਦੇ ਵਿੱਚ। ਜਿਹੜੇ ਲੋਕ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਰਹੇ ਨੇ, ਦਿਲ ਤੋਂ ਧੰਨਵਾਦ ਉਹਨਾਂ ਦੇ ਲਈ। ਔਰ ਮੇਰਾ ਪਰਮੇਸ਼ਵਰ ਵੀ ਤੁਹਾਨੂੰ ਤੁਹਾਡੀਆਂ ਮਨ ਦੀਆਂ ਇੱਛਾ ਦੇ ਮੁਤਾਬਕ ਤੁਹਾਨੂੰ ਵੱਡ ਵੱਡੀਆਂ ਗਵਾਹੀਆਂ ਨਾਲ ਵਾਪਸ ਲੈ ਕੇ ਆਵੇ ਔਰ ਤੁਹਾਡੀ ਜ਼ਿੰਦਗੀ ਵਿੱਚ ਵੀ ਵੱਡੇ ਔਰ ਮਹਾਨ ਕੰਮ ਕਰੇ, ਕਿਉਂਕਿ ਤੁਸੀਂ ਸੱਚਾਈ ਦਾ ਸਾਥ ਦੇ ਰਹੇ ਹੋ। ਜਦੋਂ ਤੁਸੀਂ ਪਰਮੇਸ਼ਵਰ ਦੇ ਨਾਲ ਹੋ ਕੇ ਪਰਮੇਸ਼ਵਰ ਦੀ ਸੇਵਾ ਕਰਦੇ ਹੋ, ਸੱਚਾਈ ਦਾ ਸਾਥ ਦਿੰਦੇ ਆ, ਤਾਂ ਪਰਮੇਸ਼ਵਰ ਵੀ ਆਪਾਂ ਨੂੰ ਔਰ ਤੁਹਾਨੂੰ ਵੱਡ ਵੱਡੀਆਂ ਗਵਾਹੀਆਂ ਨਾਲ ਵਾਪਸ ਲੈ ਕੇ ਆਉਂਦਾ ਹੈ। ਤੁਹਾਡੇ ਪਿਆਰ ਦੇ ਲਈ ਧੰਨਵਾਦ, ਜੋ ਤੁਸੀਂ ਵੀਡੀਓ ਲਾਈਕ ਔਰ ਸ਼ੇਅਰ ਕਮੈਂਟ ਕਰਕੇ ਦਿਖਾਉਂਦੇ ਆ, ਦਿਲ ਤੋਂ ਤੁਹਾਡਾ ਧੰਨਵਾਦ। ਮੇਰਾ ਪਰਮੇਸ਼ਵਰ ਤੁਹਾਨੂੰ ਸਦਾ ਉੱਚਾ ਰੱਖੇ, ਬਰਕਤ ਦੇਵੇ। ਆਮੀਨ। ਗੱਲ ਕਰਦੇ ਆ ਇੱਕ ਐਸੀ ਭੈਣ ਦੀ ਜਿਸਨੇ ਪਰਮੇਸ਼ਵਰ ਦੇ ਪਵਿੱਤਰ ਦਾਸਾਂ ਦੇ ਖਿਲਾਫ ਬੋਲਿਆ, ਜਿਸਨੇ TB Joshua, APOSTLE_ਅੰਕੁਰ_ਨਰੂਲਾ, Prophet Baljinder ਤੇ ਹੋਰ ਵੀ ਕਈ ਸੇਵਕਾਂ ਦੇ ਖਿਲਾਫ ਮਾੜੇ ਸ਼ਬਦਾਂ ਨੂੰ ਯੂਜ਼ ਕੀਤਾ, ਉਹਨਾਂ ਦੀ ਨਿੰਦਾ ਕੀਤੀ ਔਰ ਇੱਕ ਫੇਕ ਵੀਡੀਓ ਬਣਾ ਕੇ ਜਿੱਥੇ ਬਹੁਤ ਅੱਛੇ ਤਰੀਕੇ ਨਾਲ ਐਡੀਟਿੰਗ ਕੀਤੀ, ਬਹੁਤ ਅੱਛੇ ਤਰੀਕੇ ਨਾਲ ਵੀਡੀਓ ਇਹ ਸੋਚ ਕੇ ਬਣਾਈ ਉਹਨੇ ਕਿ ਮੇਰੀ ਹੀ ਵੀਡੀਓ ਨੇ ਪੂਰੇ ਪੰਜਾਬ ਦੇ ਕ੍ਰਿਸਚਨਾਂ ਦੇ ਦਿਲਾਂ ਦੇ ਵਿੱਚ ਡਰ ਪਾ ਦੇਣਾ, ਸ਼ਾਇਦ ਮੇਰੀ ਵੀਡੀਓ ਦੇਖ ਕੇ ਪੰਜਾਬ ਦੇ ਵਿੱਚੋਂ ਕ੍ਰਿਸਚਨ ਲੋਕ ਹੀ ਖਤਮ ਹੋ ਜਾਣੇ। ਉਹਨੇ ਇਹ ਸੋਚ ਕੇ ਇਸ ਤਰੀਕੇ ਨਾਲ ਐਡੀਟਿੰਗ ਕੀਤੀ, ਇਸ ਤਰੀਕੇ ਨਾਲ ਫੇਕ ਵੀਡੀਓ ਨੂੰ ਤਿਆਰ ਕੀਤਾ ਔਰ ਪਾਇਆ, ਪਤਾ ਨਹੀਂ ਕਿੰਨੇ ਕੁ ਮਿਲੀਅਨ ਵਿਊ ਹੋ ਜਾਣੇ ਆ ਔਰ ਮੇਰੀ ਪਤਾ ਨਹੀਂ ਕਿੰਨੀ ਕੁ ਚਰਚਾ ਹੋ ਜਾਣੀ ਆ। ਕਿਉਂ? ਕਿਉਂਕਿ ਉਹਨੇ ਸੋਚਿਆ ਕਿ ਜੀ ਮਸੀਹੀ ਲੋਕ ਬੜੇ ਫੇਮਸ ਹੋਏ ਹੋਏ ਨੇ ਪੰਜਾਬ 'ਚ, ਹਿੰਦੁਸਤਾਨ 'ਚ, ਪੂਰੇ ਇੰਡੀਆ ਵਿੱਚ। ਉਹ ਭੈਣ ਜੀ, ਇਹ ਤਾਂ ਹਲੇ ਸ਼ੁਰੂਆਤ ਆ, ਇਹ ਤਾਂ ਹਲੇ ਪੋਸਟਰ ਆ, ਟੀਜ਼ਰ ਆਉਣਾ, ਹਲੇ ਪੂਰੀ ਫਿਲਮ ਆਉਣੀ ਆ। ਫੇਮਸ ਹੋਣ ਦੇ ਲਈ ਜਿਹੜੀ ਤੁਹਾਡੇ ਦਿਲਾਂ ਦੇ ਵਿੱਚ ਜਿਹੜੀ ਸ਼ੱਕ ਆ, ਉਹ ਸ਼ੱਕ ਨੂੰ ਮੈਂ ਕੱਢ ਦੇਵਾਂ। ਦਿਲਾਂ ਦੇ ਵਿੱਚ ਜਿਹੜੇ ਤੁਹਾਡੇ ਵਹਿਮ ਆ ਨਾ, ਉਹ ਵਹਿਮ ਨੂੰ ਮੈਂ ਕੱਢ ਦੇਵਾਂ, ਕਿਉਂਕਿ ਪਰਮੇਸ਼ਵਰ ਨੇ ਸ਼ੁਰੂ ਤੋਂ ਆਪਣੇ ਲੋਕਾਂ ਨੂੰ ਫੇਮਸ ਹੀ ਰੱਖਿਆ, ਉੱਚਾ ਹੀ ਰੱਖਿਆ, ਜੈਵੰਤ ਰੱਖਿਆ। ਉਹ ਨਹੀਂ ਹਾਰਦੇ। ਮੈਂ ਪਵਿੱਤਰ ਸੇਵਕਾਂ ਦੀ ਗੱਲ ਕਰ ਰਿਹਾ, ਹਮੇਸ਼ਾ ਜੈਵੰਤ ਰਹਿਣਗੇ। Praise the Lord. ਜਿਹੜੀ ਇਹ BBC ਦੀ ਗੱਲ ਕਰ ਰਹੀ ਹੈ ਨਾ, BBC ਕੀ ਆ? ਜਿਸ ਤਰ੍ਹਾਂ ਇੱਕ ਇਸ ਭੈਣ ਦਾ ਬਲਜਿੰਦਰ ਸਪੀਕਸ ਇਹਦੇ ਚੈਨਲ ਆ, ਬਲਜਿੰਦਰ ਸਪੀਕਸ, ਜਿਸ ਤਰ੍ਹਾਂ ਇਹ ਚੈਨਲ ਆ, ਉਸੇ ਤਰ੍ਹਾਂ BBC ਵੀ ਇੱਕ ਚੈਨਲ ਆ। ਜਿਸ ਤਰ੍ਹਾਂ ਇਹ ਇੱਕ ਭੈਣ ਦਾ ਚੈਨਲ ਆ ਬਲਜਿੰਦਰ ਸਪੀਕਸ, ਫੇਕ ਚੈਨਲ ਜੋ ਚੰਗਿਆਂ ਨੂੰ ਮਾੜਾ ਤੇ ਮਾੜਿਆਂ ਨੂੰ ਚੰਗਾ ਬਣਾਉਣ ਦੀ ਪੂਰੀ ਸਟੱਡੀ ਕੀਤੀ ਹੋਈ ਆ ਔਰ ਕੋਸ਼ਿਸ਼ ਕਰਦੇ, ਜੋ ਚੰਗਿਆਂ ਨੂੰ ਮਾੜਾ ਤੇ ਮਾੜਿਆਂ ਨੂੰ ਚੰਗਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆਪਣੀਆਂ ਵੀਡੀਓ ਦੇ ਵਿੱਚ। ਝੂਠ ਦਾ ਐਂਡ ਦੇ ਉੱਪਰ ਡਿੱਗਣਾ ਹੀ ਹੁੰਦਾ। ਫੇਕ, ਹਮੇਸ਼ਾ ਫੇਕ ਲੋਕ ਹਾਰ ਦਾ ਮੂੰਹ ਦੇਖਣਗੇ। ਜਿਸ ਤਰ੍ਹਾਂ ਬਲਜਿੰਦਰ ਫੇਕ ਚੈਨਲ ਆ, ਉਸੇ ਤਰ੍ਹਾਂ ਹੀ ਇਹ BBC ਆ। ਜਿਸ ਤਰ੍ਹਾਂ ਇਹ ਭੈਣ ਦਾ ਚੈਨਲ ਆ ਨਾ, ਜਿਸ ਤਰ੍ਹਾਂ ਹੋਰ ਫੇਕ ਚੈਨਲ ਬਣੇ ਆ ਜੋ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਨੇ, ਜਾਂ ਜਿਹੜੇ ਪੈਸੇ ਲੈ ਕੇ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਨੇ। ਇਸੇ ਤਰ੍ਹਾਂ BBC ਨੇ ਕੀਤਾ। ਔਰ BBC ਇੱਕ ਚੈਨਲ ਹੈ ਔਰ ਚੈਨਲ ਦੇ ਉੱਪਰ ਕੁਝ ਫੇਕ ਲੋਕ, ਜਿਹੜੇ ਫੇਕ ਲੋਕ ਸੀਗੇ, ਜਿਨ੍ਹਾਂ ਨੂੰ ਚਰਚ ਵਿੱਚੋਂ ਕੱਢਿਆ ਗਿਆ, TB Joshua ਦੇ ਚਰਚ ਵਿੱਚੋਂ ਜਿਨ੍ਹਾਂ ਨੂੰ ਕੱਢਿਆ ਗਿਆ, ਕੋਈ ਚੋਰੀ ਕਰਦਾ ਫੜਿਆ ਗਿਆ, ਕੋਈ ਬੇਬੀਚਾਰ ਕਰਦਾ ਫੜਿਆ ਗਿਆ। ਜਦੋਂ ਉਹਨਾਂ ਨੂੰ ਕੱਢਿਆ, ਜਦੋਂ ਉਹਨਾਂ ਦੇ ਉੱਪਰ ਤਾੜਨਾ ਕੀਤੀ ਗਈ, ਤਾਂ ਉਹਨਾਂ ਦੇ ਅੰਦਰ ਬਾਅਦ ਦੇ ਵਿੱਚ ਸ਼ੈਤਾਨ ਨੇ ਕੰਮ ਕੀਤਾ ਤੇ ਉਹਨਾਂ ਨੇ ਹੀ ਉਹਨਾਂ ਦੇ ਖਿਲਾਫ ਝੂਠੀਆਂ ਗੱਲਾਂ ਬਣਾਈਆਂ। ਬੜੇ ਹੋਰ ਵਿਰੋਧੀ ਜਿਹੜੇ ਪਹਿਲਾਂ ਵਿਰੋਧ ਕਰਦੇ ਸੀ, ਉਹ ਮਿਲ ਕੇ ਉਹਨਾਂ ਨੇ ਇੱਕ ਯੋਜਨਾ ਪਲਾਨ ਕੀਤਾ ਕਿ ਆਪਾਂ ਇੱਕ ਫੇਕ ਵੀਡੀਓ ਰੈਡੀ ਕਰਦੇ ਹਾਂ। ਬਲਕਿ TB Joshua ਦੇ ਉੱਪਰ ਜਿਹੜੇ ਦੋਸ਼ ਲੱਗੇ ਸੀਗੇ, ਜੋ ਇਸ ਭੈਣ ਨੇ ਕਿਹਾ ਸੀ ਨਾ, ਜੋ ਪਹਿਲੀ ਗੱਲ ਆਪਾਂ ਗੱਲ ਕੀਤੀ ਆ, ਉਹ ਸੀ ਵੀ BBC ਕੀ ਆ। BBC ਇੱਕ ਚੈਨਲ ਆ ਜਿਸ ਦੇ ਉੱਪਰ ਫੇਕ ਵੀਡੀਓ, ਫੇਕ ਨਿਊਜ਼ ਬਣਾ ਕੇ TB Joshua ਦੇ ਖਿਲਾਫ ਬੋਲਿਆ ਗਿਆ। ਇਸ ਨੇ ਕਿਹਾ ਕਿ ਇੱਕ ਆਮ ਜਿਹਾ ਆਦਮੀ ਜਿਹੜਾ ਚਰਚ ਵਿੱਚ ਸਫਾਈ ਦਾ ਕੰਮ ਕਰਦਾ ਸੀ, ਉਸਨੇ ਕਿਹਾ TB Joshua ਨੇ ਗਰੀਬਾਂ ਨੂੰ, ਗਰੀਬ ਲੋਕਾਂ ਵਿੱਚ ਪ੍ਰਚਾਰ ਕੀਤਾ, ਸਹੂਲਤਾਂ ਦਾ ਲਾਲਚ ਦਿੱਤਾ। ਫਿਰ ਇਸਨੇ TB Joshua ਦੇ ਖਿਲਾਫ ਬੋਲਿਆ। ਜੋ ਇਸਨੇ ਬੋਲਿਆ ਵਾ, ਉਹ ਵੀ ਤੁਸੀਂ ਧਿਆਨ ਨਾਲ ਸੁਣ ਲਓ। ਇਸਨੇ ਕਿਹਾ ਜੋ TB Joshua ਆ, ਉਹਨੇ ਜਦੋਂ ਪ੍ਰਚਾਰ ਕੀਤਾ ਨਾ, ਪ੍ਰਚਾਰ ਕਰਨਾ ਸ਼ੁਰੂ ਕੀਤਾ, ਉਹ ਗਰੀਬ ਲੋਕਾਂ 'ਚ ਪ੍ਰਚਾਰ ਕਰਨਾ ਸ਼ੁਰੂ ਕੀਤਾ। ਔਰ ਇਸ ਦਾ ਕਹਿਣਾ ਆ ਕਿ ਗਰੀਬ ਲੋਕਾਂ 'ਚ ਪ੍ਰਚਾਰ ਜਦੋਂ ਕਰਨਾ ਸ਼ੁਰੂ ਕੀਤਾ ਤੇ ਇਹਨੇ ਉਹਨਾਂ ਲੋਕਾਂ ਨੂੰ ਲਾਲਚ ਦੇਣਾ ਸ਼ੁਰੂ ਕਰਤਾ, ਲਾਲਚ ਦੇ ਕੇ ਆਪਣੇ ਪਿੱਛੇ ਖਿੱਚਣਾ ਸ਼ੁਰੂ ਕਰ ਲਿਆ। ਬਲਕਿ ਪਹਿਲਾਂ ਇਹ ਵੀਡੀਓ ਦੇ ਵਿੱਚ ਇਹ ਕਹਿ ਰਹੀ ਆ, ਕਿ ਇਹ ਚਰਚ ਵਿੱਚ ਸਫਾਈ ਦਾ ਕੰਮ, ਝਾੜੂ ਲਾਉਣ ਦਾ ਕੰਮ ਕਰਦਾ ਸੀਗਾ ਤੇ ਇਹਦੇ ਪੱਲੇ ਕੁਝ ਨਹੀਂ ਸੀਗਾ, ਇਹ ਕੁਝ ਵੀ ਨਹੀਂ ਸੀ। ਇਹਦੇ ਕਹਿਣ ਦਾ ਮਤਲਬ ਹੈ ਇੱਕ ਆਮ ਜਿਹਾ ਵਿਅਕਤੀ ਸੀਗਾ ਇਹ। ਫਿਰ ਇਹ ਕਹਿ ਰਹੀ ਹੈ ਕਿ ਇਸ ਆਮ ਵਿਅਕਤੀ ਨੇ ਜਦੋਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਤੇ ਗਰੀਬਾਂ ਨੂੰ ਲਾਲਚ ਦੇਣਾ ਸ਼ੁਰੂ ਕੀਤਾ। ਸੋਚਣ ਵਾਲੀ ਗੱਲ ਇਹ ਆ ਕਿ ਲਾਲਚ ਕਿਹੜੀ ਚੀਜ਼ ਦਾ ਦੇਣਾ ਗਰੀਬ ਬੰਦੇ ਨੂੰ? ਗਰੀਬ ਬੰਦੇ ਨੇ ਭੈਣ ਜੀ ਕਾਹਦਾ ਲਾਲਚ ਦਿੱਤਾ ਹੋਊਗਾ, ਤੁਸੀਂ ਦੱਸੋ? ਜਿਹਦੇ ਪੱਲੇ ਕੁਛ ਨਹੀਂ, ਤੁਸੀਂ ਕਿਹਾ ਕਿ ਉਹ ਗਰੀਬ ਸੀਗਾ, ਉਹ ਝਾੜੂ ਲਾਉਣ ਦਾ ਕੰਮ ਕਰਦਾ ਸੀਗਾ, ਉਹ ਕੁਛ ਵੀ ਨਹੀਂ ਸੀਗਾ। ਤੁਸੀਂ ਕਿਹਾ ਕਿ ਤੁਹਾਡੇ ਮੂੰਹ ਦੇ ਸ਼ਬਦ ਹੈ, ਇੱਥੇ ਫਸ ਗਏ ਆ ਤੁਸੀਂ, ਕਿਉਂਕਿ ਤੁਸੀਂ ਫੇਕ ਵੀਡੀਓ ਜਦੋਂ ਬਣਾਉਂਦੇ ਆ ਨਾ, ਉਹ ਤੁਸੀਂ ਫਸ ਜਾਂਦੇ ਉਦੋਂ ਵਿੱਚ, ਕਿਉਂਕਿ ਤੁਹਾਨੂੰ ਅਕਲ ਹੀ ਹੈ ਨਹੀਂ ਕਿ ਕਿੱਦਾਂ ਕੰਮ ਕਰਨਾ। ਪਹਿਲਾਂ ਇਸਨੇ ਕਿਹਾ, ਫਿਰ ਇਸਨੇ ਕਿਹਾ ਕਿ ਉਹ ਗਰੀਬ ਲੋਕਾਂ 'ਚ ਪ੍ਰਚਾਰ ਕਰਨ ਲੱਗਾ ਔਰ ਉਹਨਾਂ ਨੂੰ ਇਹ ਪ੍ਰਚਾਰ ਕਰਨ ਲੱਗਾ ਕਿ ਉਹਨਾਂ ਨੂੰ ਲਾਲਚ ਦੇਣ ਲੱਗਾ। ਮੈਡਮ ਜੀ, ਤੁਸੀਂ ਵੀਡੀਓ ਤੇ ਬਹੁਤ ਮਿਹਨਤ ਕੀਤੀ, ਜਿਹੜੀ ਫੇਕ ਵੀਡੀਓ ਤੁਸੀਂ ਬਣਾਈ, ਪਰ ਬਿਲਕੁਲ ਨਕੰਮੀ, ਕਿਸੇ ਕੰਮ ਦੀ ਨਹੀਂ, ਫੇਕ ਦੀ ਫੇਕ ਹੀ ਹੈ। ਪਹਿਲਾਂ ਤੁਸੀਂ ਕਹਿ ਦਿੱਤਾ ਕਿ ਉਹ ਆਮ ਵਿਅਕਤੀ ਹੈ, ਚਰਚ 'ਚ ਸਫਾਈ ਦਾ ਕੰਮ ਕਰਦਾ ਸੀ। ਫਿਰ ਤੁਸੀਂ ਕਹਿ ਦਿੱਤਾ ਗਰੀਬ ਲੋਕਾਂ 'ਚ ਗਿਆ ਪ੍ਰਚਾਰ ਕਰਨ ਔਰ ਉਹ ਲੋਕਾਂ ਨੂੰ ਲਾਲਚ ਦੇਣ ਲੱਗਾ। ਜਿਹਦੇ ਪੱਲੇ ਹੀ ਕੁਛ ਨਹੀਂ, ਉਹਨੇ ਕਾਹਦਾ ਲਾਲਚ ਦੇਣਾ? ਬੋਲੋ, ਉਹਨੇ ਕਾਹਦਾ ਲਾਲਚ ਦੇਣਾ, ਦੱਸੋ? ਤੁਹਾਡਾ ਇਹ ਵੀ ਪੁਆਇੰਟ ਜਿਹੜਾ ਸੀ ਨਾ, ਉਹ ਫੇਲ ਹੋ ਗਿਆ। ਇੱਥੇ ਫੇਲ ਹੋ ਗਏ ਤੁਸੀਂ ਇਸ ਗੱਲ ਦੇ ਵਿੱਚ। ਤੇਰੀ ਫੇਕ ਵੀਡੀਓ ਨੇ ਤੇ ਫੇਕ ਸ਼ਬਦਾਂ ਨੇ ਸਾਥ ਨਹੀਂ ਦਿੱਤਾ ਇੱਥੇ। ਫਿਰ ਇਸਨੇ ਦੋਸ਼ ਲਾਇਆ ਕਿ TB Joshua ਉੱਪਰ ਚੋਰੀ ਦੇ, ਕੁੱਟਮਾਰ ਦੇ ਔਰ ਰੇਪ ਦੇ ਜਿਹੜੇ ਇਲਜ਼ਾਮ ਲੱਗੇ। ਜਿਹੜੇ ਕੁੱਟਮਾਰ ਦੇ, ਰੇਪ ਦੇ, ਚੋਰੀ ਦੇ ਇਲਜ਼ਾਮ ਜਿਹੜੇ ਲੱਗੇ ਆ, ਰਿਪੋਰਟ ਦੁਆਰਾ ਕੋਈ ਸਾਬਤ ਨਹੀਂ ਕਰ ਸਕਿਆ ਕਿ ਇਹ ਗੱਲ ਸੱਚ ਹੈ। ਜਿੱਦਾਂ ਤੇਰਾ ਫੇਕ ਚੈਨਲ ਆ, ਤਾਂ ਹੋਰ ਫੇਕ ਚੈਨਲ ਬਣੇ ਆ ਜੋ ਕ੍ਰਿਸਚੀਅਨ ਲੋਕਾਂ ਦੇ ਖਿਲਾਫ ਉੱਠਦੇ ਨੇ, ਬੋਲਦੇ ਨੇ। ਪੈਸੇ ਲੈ ਲੈ ਕੇ, ਪੈਸੇ ਦੇ ਦਿਓ ਨਾ ਚੈਨਲ ਵਾਲਿਆਂ ਨੂੰ, ਉਹਨਾਂ ਨੇ ਮਿੰਟਾਂ 'ਚ ਪੈਸੇ ਦੇ ਨਾਲ ਫੇਕ ਚੈਨਲ ਜਿਹੜੇ ਸੱਚਾਈ ਨੂੰ ਝੂਠ 'ਚ ਬਦਲ ਦੇਣਾ, ਝੂਠ ਨੂੰ ਸੱਚ 'ਚ ਬਦਲ ਦੇਣਾ। ਇਦਾਂ ਹੀ BBC ਅੱਗੇ ਪੈਸੇ ਸਿੱਟੇ ਗਏ, ਉਹਨਾਂ ਨੇ ਫੇਕ ਚੀਜ਼ ਨੂੰ ਤਿਆਰ ਕਰਤਾ, ਪਰ ਰਿਪੋਰਟ ਦੁਆਰਾ ਸਾਬਤ ਨਹੀਂ ਹੋਇਆ ਕਿ ਜਿਹੜਾ ਰੇਪ ਸੀਗਾ, ਉਹ ਰੇਪ ਜਿਹੜੀ ਉਹਨਾਂ ਦੇ ਉੱਪਰ ਦੋਸ਼ ਲਾਇਆ ਗਿਆ, ਉਹ ਉਹਨਾਂ ਨੇ ਕੀਤਾ ਸੀਗਾ। ਜਦੋਂ ਰਿਪੋਰਟਾਂ ਹੋਈਆਂ, ਉਹਨਾਂ ਦੇ ਵਿੱਚ ਇਹ ਸਾਬਤ ਨਹੀਂ ਹੋਇਆ ਕਿ ਇਹ ਰੇਪ ਉਹਨਾਂ ਨੇ ਕੀਤਾ ਆ। ਇਹ ਝੂਠਾ ਠਹਿਰੇ, ਉਹ ਸ਼ੈਤਾਨ ਝੂਠਾ ਠਹਿਰਿਆ, ਲੋਕ ਝੂਠੇ ਠਹਿਰੇ ਔਰ ਅੱਜ ਤੁਸੀਂ ਝੂਠੇ ਠਹਿਰਦੇ ਪਏ। ਕੋਈ ਪ੍ਰੂਫ ਨਹੀਂਗਾ ਤੁਹਾਡੇ ਕੋਲ, ਪਰ ਮੇਰੇ ਕੋਲ ਪ੍ਰੂਫ ਹੈਗਾ। ਜਿੰਨੇ ਸੇਵਕਾਂ ਦੇ ਖਿਲਾਫ ਤੁਸੀਂ ਝੂਠੀਆਂ ਗੱਲਾਂ ਕੀਤੀਆਂ ਨਾ, ਚੋਰੀ ਦੀਆਂ, ਰੇਪ ਦੀਆਂ ਜਾਂ ਹੋਰ ਕਈ ਦੋਸ਼ ਲਾਏ ਨੇ, ਤੁਹਾਨੂੰ ਪਤਾ ਤੁਹਾਡੇ, ਮੈਂ ਕਿੰਨੀਆਂ ਵੀਡੀਓ ਕੱਢ ਕੇ ਦਿਖਾ ਦੂੰਗਾ। ਤੁਹਾਡੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਰਹਿੰਦੇ ਆ, ਉਹਨਾਂ ਨੇ ਛੋਟੀਆਂ ਛੋਟੀਆਂ ਬੱਚੀਆਂ ਨਾਲ ਰੇਪ ਕੀਤਾ। ਮੈਂ YouTube ਤੇ ਕਈ ਵੀਡੀਓ ਕੱਢ ਕੇ ਦਿਖਾ ਦੂੰ ਤੁਹਾਨੂੰ, ਪਰ ਮੈਂ ਇੱਕ ਇੱਕ ਵੀਡੀਓ ਦਿਖਾਊਂਗਾ ਤੁਹਾਨੂੰ ਲਾਈਵ ਕਿ ਤੁਸੀਂ ਦੋਸ਼ ਲਾਏ ਪਰ ਸਾਬਤ ਨਹੀਂ ਕੀਤਾ, ਸਾਬਤ ਨਹੀਂ ਕਰ ਸਕੇ। ਜਿੱਦਾਂ ਯੀਸ਼ੂ ਤੇ ਦੋਸ਼ ਲਾਏ ਗਏ ਪਰ ਸਾਬਤ ਨਹੀਂ ਕਰ ਸਕੇ ਕਿ ਯੀਸ਼ੂ ਨੇ ਸੱਚਮੁੱਚ ਗੁਨਾਹ ਕੀਤਾ ਕੋਈ, ਕਿਉਂਕਿ ਸੱਚਾ ਸੀ, ਉਹ ਪਵਿੱਤਰ ਸੀ। ਸ਼ੈਤਾਨ ਨੇ ਦੋਸ਼ ਲਾਉਣ ਦੀ ਕੋਸ਼ਿਸ਼ ਕੀਤੀ, ਜਿੱਦਾਂ ਅੱਜ ਕਈ ਲੋਕਾਂ ਦੇ ਤੁਸੀਂ ਦੋਸ਼ ਲਾ ਰਹੇ ਆ ਫੇਕ ਵੀਡੀਓ ਬਣਾ ਕੇ। ਅੱਜ ਪਵਿੱਤਰ ਦਾਸਾਂ ਦੇ ਉੱਪਰ ਜਿੱਦਾਂ ਤੁਸੀਂ ਦੋਸ਼ ਲਾ ਰਹੇ ਆ, ਇਹ ਸ਼ੁਰੂ ਤੋਂ ਚੱਲਦਾ ਆ ਰਿਹਾ, ਪਰ ਸ਼ੈਤਾਨ ਨੂੰ ਤੇ ਉਹਦੇ ਲੋਕਾਂ ਨੂੰ ਹਾਰ ਦਾ ਹੀ ਮੂੰਹ ਦੇਖਣਾ ਪਿਆ ਤੇ ਸਦਾ ਹੀ ਹਾਰ ਦਾ ਮੂੰਹ ਦੇਖੋਗੇ। ਇਹਨਾਂ ਨੂੰ ਹਰਾਉਣਾ ਮੁਸ਼ਕਲ ਹੈ। ਇਹ ਐਸੀ ਸ਼ਕਤੀ ਆ ਜਿਹਨੂੰ ਤੁਸੀਂ ਦਬਾਓਗੇ, ਘੱਟ ਕਰਨ ਦੀ ਕੋਸ਼ਿਸ਼ ਕਰੋਗੇ, ਇਹ ਦਲਾਂ ਦੇ ਦਲ ਹੋ ਜਾਂਦੇ ਨੇ, ਇਹ ਲੱਖਾਂ ਕਰੋੜਾਂ ਅਰਬਾਂ 'ਚ ਬਦਲ ਜਾਣੇ ਇਹ, ਇਹਨੂੰ ਨਹੀਂ ਕੋਈ ਰੋਕ ਸਕਦਾ। ਕਿਉਂ? ਕਿਉਂਕਿ ਇਹਨਾਂ ਦੇ ਪਿੱਛੇ ਸੱਚੇ ਜਿਉਂਦੇ ਪਰਮੇਸ਼ਵਰ ਦਾ ਹੱਥ ਹੈ। ਹਾਲੇਲੂਇਆ। ਇਹਨੇ ਕਿਹਾ ਫੇਕ ਮੈਡੀਕਲ ਰਿਪੋਰਟ ਬਣਾਉਂਦੇ ਨੇ। ਫਿਰ ਇਹਨੇ ਕਿਹਾ ਵੀਡੀਓ ਦੇ ਵਿੱਚ ਫੇਕ ਰਿਪੋਰਟਾਂ ਬਣਾਉਂਦੇ ਨੇ ਮੈਡੀਕਲ ਦੀਆਂ, ਜਿਹੜੇ ਲੋਕੀ ਚੰਗੇ ਹੋ ਰਹੇ ਨਾ ਚਰਚਾਂ ਦੇ ਵਿੱਚ। ਇਹ ਕਹਿੰਦੀ ਫੇਕ ਵੀਡੀਓ ਰਿਪੋਰਟ, ਇਹ ਫੇਕ ਰਿਪੋਰਟਾਂ ਬਣਾਉਂਦੇ ਨੇ। ਇਹਨੇ ਕਿਹਾ ਫੇਕ ਰਿਪੋਰਟਾਂ ਬਣਾਉਂਦੇ ਨੇ ਚਰਚਾਂ ਦੇ ਵਿੱਚ, ਜਿਹੜੇ ਲੋਕ ਚੰਗੇ ਹੋ ਰਹੇ ਆ ਨਾ, ਜਿਹੜੇ ਰਿਪੋਰਟ ਲੈ ਕੇ ਆਉਂਦੇ ਆ ਚੰਗਾਈ ਦੀ, ਉਹ ਫੇਕ ਆ, ਇਸਨੇ ਕਿਹਾ। ਭੈਣ ਜੀ, ਇੱਥੇ ਤੁਸੀਂ ਫਸ ਗਏ ਇਸ ਗੱਲ ਦੇ ਵਿੱਚ। ਜਲੰਧਰ ਦੇ ਵਿੱਚ ਜਿੰਨੇ ਵੱਡੇ ਹਸਪੀਟਲ ਹੈ, ਲੁਧਿਆਣੇ ਦੇ ਵਿੱਚ ਜਿੰਨੇ ਵੱਡੇ ਹਸਪੀਟਲ ਹੈ, ਚੰਡੀਗੜ੍ਹ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੰਨੀਆਂ ਚਰਚਾਂ ਵਿੱਚ ਰਿਪੋਰਟਾਂ ਆਉਂਦੀਆਂ ਨੇ, ਜਾਂ ਤਾਂ ਲੁਧਿਆਣੇ ਦੇ ਵੱਡੇ ਚਰਚਾਂ ਵਿੱਚੋਂ ਆਏ ਹੁੰਦੇ ਨੇ, ਜਾਂ ਜਲੰਧਰ ਦੇ, ਤੇ ਜਾਂ ਅੰਮ੍ਰਿਤਸਰ ਦੇ, ਜਾਂ ਚੰਡੀਗੜ੍ਹ ਦੇ ਮਹਾਨ ਵੱਡੇ ਵੱਡੇ ਜਿਹੜੇ ਨਾਮੀ ਹਸਪੀਟਲ ਹੈ, ਉਹਨਾਂ ਦੇ ਵਿੱਚੋਂ ਰਿਪੋਰਟਾਂ ਆਈਆਂ ਹੁੰਦੀਆਂ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਆ ਕਿ ਇਹ ਰਿਪੋਰਟ ਫੇਕ ਆ, ਤੇ ਰਿਪੋਰਟ ਬਣਾਉਣ ਵਾਲੇ ਉਹ ਹਸਪੀਟਲ ਵਾਲੇ ਆ, ਜਾਓ ਤੇ ਉਹਨਾਂ ਦੇ ਨਾਲ ਗੱਲ ਕਰੋ ਜਾ ਕੇ ਕਿ ਤੁਸੀਂ ਫੇਕ ਰਿਪੋਰਟ ਬਣਾਉਂਦੇ ਆ। ਤੁਹਾਡੇ ਨੱਥ ਨਾ ਪਾਤੀ ਉਹਨਾਂ ਨੇ।
ਤੁਹਾਨੂੰ ਇੱਕ ਖੂੰਜੇ ਨਾਲ ਲਾਤਾ ਉਹਨਾਂ ਨੇ, ਛੁੱਟੋਗੇ ਨਹੀਂ ਤੁਸੀਂ ਬੰਧੇ ਹੋਏ। ਉਹਨਾਂ ਨਾਲ ਗੱਲ ਕਰੋ ਨਾ ਜਾ ਕੇ। ਵੱਡੇ ਵੱਡੇ ਹਸਪੀਟਲ ਜਿਹੜੇ ਨਾਮੀ ਆ ਨਾ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਦਿੱਲੀ ਦੇ ਵਿੱਚ, ਜਿੱਥੋਂ ਰਿਪੋਰਟਾਂ ਆਉਂਦੀਆਂ, ਉਹਨਾਂ ਹਸਪੀਟਲਾਂ ਵਾਲਿਆਂ ਨਾਲ ਗੱਲ ਕਰੋ ਜਾ ਕੇ। ਰਿਪੋਰਟ ਸੱਚੀ ਆ ਕਿ ਝੂਠੀ, ਜਾ ਕੇ ਉਹਨਾਂ ਨੂੰ ਕਹਿ ਕੇ ਦਿਖਾਓ ਜਾ ਕੇ, ਜੇ ਹਿੰਮਤ ਹੈਗੀ ਆ। ਤੁਸੀਂ ਚਰਚਾਂ ਚ ਆਓ, ਤੁਸੀਂ ਆਓ ਖਾਂਬਰੇ, ਤੁਹਾਨੂੰ ਸੱਚੀਆਂ ਰਿਪੋਰਟਾਂ ਦਵਾਂਗੇ ਕੱਢ ਕੇ ਉੱਥੋਂ ਲੈ ਕੇ। ਫਿਰ ਜਾਇਓ ਹਸਪੀਟਲ, ਤੁਹਾਨੂੰ ਅਸੀਂ ਲੈ ਕੇ ਜਾਵਾਂਗੇ। ਫਿਰ ਉਹ ਤੁਹਾਨੂੰ ਦੱਸਣਗੇ, ਹਸਪੀਟਲ ਵਾਲੇ ਅਕਲ ਦੇਣਗੇ ਤੁਹਾਨੂੰ, ਇਹ ਕੀ ਸਬੂਤ ਹੈ ਕਿ ਝੂਠੀਆਂ ਰਿਪੋਰਟਾਂ ਹੈ। ਪੁੱਛਣਗੇ ਤੁਹਾਡੇ ਕੋਲੋਂ ਕੀ ਸਬੂਤ ਹੈ। ਇਹਨੇ ਕਿਹਾ ਸੀ ਸੁਪਰੀਮ ਕੋਰਟ ਦੇ ਵਿੱਚ ਇਹ ਬਿਆਨ ਕੀਤਾ ਗਿਆ ਸੀ, ਐਲਾਨ ਕੀਤਾ ਗਿਆ ਸੀਗਾ ਕਿ ਲਾਲਚ ਦੇ ਕੇ, ਲੋਭ ਲਾਲਚ ਦੇ ਕੇ ਕਿਸੇ ਨੂੰ ਧਰਮ ਪਰਿਵਰਤਨ ਕਰਵਾਉਂਦੇ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇੰਨੇ ਸਾਲਾਂ ਤੋਂ ਸੁਪਰੀਮ ਕੋਰਟ ਨੇ ਅਗਰ ਐਲਾਨ ਕਰਤਾ ਸੀ, ਤੁਸੀਂ ਕਹਿੰਦੇ ਇਹ ਕਿ ਲਾਲਚ ਦੇ ਕੇ, ਲੋਭ ਦੇ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਧਰਮ ਬਦਲਦੇ ਜ਼ਬਰਦਸਤੀ, ਤੇ ਇੰਨੇ ਸਾਲਾਂ ਤੋਂ ਤੁਸੀਂ ਸਾਬਤ ਨਹੀਂ ਕਰ ਸਕੇ ਕਿ ਇਹ ਇੱਕ ਵੀ ਕ੍ਰਿਸਚਨ ਐਸਾ ਬੰਦਾ ਨਹੀਂ ਖੜਾ ਕਰ ਸਕੇ ਜਿਹਨੇ ਕਹਿਤਾ ਹੋਵੇ ਪ੍ਰੂਫ ਦੇ ਨਾਲ। ਝੂਠੇ ਤੇ ਫਿਰ ਗੁਰਪ੍ਰੀਤ ਵਰਗੇ ਬੜੇ ਖੜੇ ਨੇ, ਤੁਹਾਡੇ ਵਰਗੇ ਬੜੇ ਖੜੇ ਨੇ, ਸਬੂਤ ਦੇ ਨਾਲ ਕੋਈ ਨਹੀਂ ਖੜਾ ਹੋਇਆ ਅੱਜ ਤੱਕ। ਇੰਨੇ ਹਜ਼ਾਰਾਂ ਸਾਲ ਬੀਤ ਗਏ ਆ, ਕੋਈ ਸਾਬਤ ਨਹੀਂ ਕਰ ਸਕਿਆ ਹਲੇ ਤੱਕ। ਕਿਸੇ ਨੇ ਕਿਹਾ ਹੋਵੇ ਕਿ ਇਹ ਸਾਨੂੰ ਪੈਸੇ ਦੇ ਕੇ ਸਾਡਾ ਧਰਮ ਬਦਲ, ਲੋਭ ਦੇ ਕੇ ਧਰਮ ਬਦਲ। ਹੋਰਾਂ ਦਾ ਪਤਾ ਨਹੀਂ, ਜਿਹੜੇ ਮੇਨ APOSTLE_ਅੰਕੁਰ_ਨਰੂਲਾ ਜੀ ਆ, Prophet ਬਲਜਿੰਦਰ ਸਿੰਘ ਮਿਨਿਸਟਰੀ ਆ, TB Joshua ministry ਆ, ਹੋਰ ਬਹੁਤ ਸਾਰੀਆਂ ਜਿਹੜੀਆਂ ਆਤਮਿਕ ਇਦਾਂ ਦੀਆਂ ਸੇਵਕਾਈਆਂ ਚੱਲਦੀਆਂ। ਪ੍ਰੂਫ ਦਓ ਨਾ। ਤੁਸੀਂ ਰੇਪ ਦੇ ਬਾਰੇ ਕਹਿ ਰਹੇ ਆ, ਝੂਠੇ ਇਲਜ਼ਾਮ ਲਾਉਂਦੇ ਆ, ਕਿਹੜੀ ਵੀਡੀਓ ਉਹਨਾਂ ਦਿਖਾਓ ਤੁਹਾਡੇ ਕੋਲ। ਅੰਕੁਰ ਨਰੂਲਾ ਜੀ ਦੀ ਕਿਹੜੀ ਵੀਡੀਓ ਆ ਦੱਸੋ। ਫੇਰ ਤੁਸੀਂ ਕਿਹਾ ਅੰਕੁਰ ਨਰੂਲਾ ਮਿਨਿਸਟਰੀ ਵਿੱਚ IT raid ਪਈ, ਉਹਦੀ ਜਾਂਚ ਚੱਲਦੀ ਪਈ ਹੈ। ਸਿਰੇ ਦਾ ਝੂਠ ਬੋਲਿਆ ਇਸਨੇ। ਪਹਿਲਾਂ ਨਾ ਆਹ ਵੀਡੀਓ ਦੇਖ ਲੈ, ਸੱਚ ਤੇ ਝੂਠ ਦਾ ਪਤਾ ਲੱਗ ਜਾਏਗਾ। ਆਹ ਵੀਡੀਓ ਦੇਖ ਪਹਿਲਾਂ, ਜਦੋਂ ਉਹਨਾਂ ਤੇ ਰੇਡ ਪਈ ਸੀ ਨਾ, ਦੋ ਜਣ ਜਿਹੜੇ ਉਹ ਰਿਸ਼ਤੇਦਾਰ ਸਰਕਾਰੀ ਆਏ ਸੀ ਉਹਨਾਂ ਦੇ, 2 ਦਿਨ ਲੱਭਦੇ ਰਹੇ ਸੀ ਉਹਨਾਂ ਨੂੰ, ਕੁਛ ਵੀ ਪੱਲੇ ਨਹੀਂ ਉਹਨਾਂ ਦੇ ਪਿਆ, ਕੁਛ ਵੀ ਨਹੀਂ ਮਿਲਿਆ।
तो जहां भी वो गए हैं, बस बेचारे वापस ऐसे ही आए हैं खाली हाथ। तो मेरे घर में, मेरी फैमिली में, मेरी चर्च में, मेरी चर्च के सराउंडिंग में, मेरे एक भी वेन्यू में कोई कच्चा कागज, कोई फॉरेन ट्रांसफर, कोई पैसा, कोई फालतू सोना, कुछ नहीं, फिनिश एवरीथिंग, कुछ नहीं मिला उनको क्योंकि था नहीं।
ਕੁਛ ਵੀ ਪੱਲੇ ਨਹੀਂ ਉਹਨਾਂ ਦੇ ਪਿਆ, ਕੁਛ ਵੀ ਨਹੀਂ ਮਿਲਿਆ। ਤੇ ਸ਼ੈਤਾਨ ਦਾ ਮੂੰਹ ਕਾਲਾ ਹੋਇਆ ਸੀ ਉਦੋਂ, ਤੇ ਸ਼ਰਮਿੰਦਾ ਹੋ ਕੇ ਗਏ ਸੀ ਇੱਥੋਂ। ਅਸਲੀ ਰਿਪੋਰਟ ਆ ਦੇਖ, ਵੀਡੀਓ 'ਚ ਦੇਖ, ਖੁਦ ਉਹਨੇ ਗਵਾਹੀ ਦਿੱਤੀ, ਖੁਦ ਅਪੋਸਟਲ ਜੀ ਨੇ ਦੱਸਿਆ। ਹਾਲੇਲੂਇਆ। ਪਰ ਮੈਂ ਦੱਸਣਾ ਚਾਹੁੰਦਾ ਕਿ ਇਦਾਂ ਦੇ ਬੜੇ ਫੇਕ ਲੋਕ ਨੇ, ਫੇਕ ਵੀਡੀਓ ਬਣਾ ਰਹੇ ਨੇ, ਜਿਹੜੇ ਤਾਂ ਅਸਲੀ ਕ੍ਰਿਸਚੀਅਨ ਲੋਕ ਨੇ, ਮਸੀਹੀ ਲੋਕ, ਉਹਨਾਂ ਨੂੰ ਤਾਂ ਇਦਾਂ ਦੀਆਂ ਫੇਕ ਵੀਡੀਓ ਤੇ ਉਹ ਵਿਸ਼ਵਾਸ ਨਹੀਂ ਕਰਨਗੇ। ਤੇ ਜਿਹੜੇ ਵਿਚਾਰੇ ਹੈਗੇ ਆ, ਜਿਹੜੇ ਸਾਰਾ ਕੁਝ ਹੀ ਕਰਦੇ ਨੇ, ਹਰ ਜਗ੍ਹਾ ਜਾ ਕੇ ਜਿੱਥੇ ਮਰਜ਼ੀ ਝੁਕ ਜਾਂਦੇ ਨੇ, ਉੱਥੇ ਵੀ ਝੁਕ ਜਾਂਦੇ ਨੇ ਜਿੱਥੇ ਭੰਗਾਂ ਦੇ ਪ੍ਰਸ਼ਾਦ ਚੱਲਦੇ ਨੇ, ਜਿੱਥੇ ਦਾਰੂਆਂ ਦੇ ਅੱਡੇ ਲੱਗੇ ਹੋਏ ਨੇ, ਭੰਗਾਂ ਦੇ ਅੱਡੇ ਲੱਗੇ ਹੋਏ ਨੇ, ਸੂਟੇ ਚੱਲਦੇ ਨੇ, ਉੱਥੇ ਵੀ ਝੁਕ ਜਾਂਦੇ ਨੇ ਨਕਲੀ ਕ੍ਰਿਸਚੀਅਨ ਲੋਕ। ਬਾਈਬਲ ਕਹਿੰਦੀ ਇੱਕੋ ਹੀ ਸਾਡਾ ਪਰਮੇਸ਼ਵਰ ਹੈ, ਉਹਦਾ ਨਾਮ ਹੈ ਯਹੋਵਾ, ਉਹਦਾ ਨਾਮ ਹੈ ਯੀਸ਼ੂ, ਉਹਦਾ ਨਾਮ ਹੈ ਪਾਕ ਰੂਹ। ਬਾਪ, ਬੇਟਾ, ਪਵਿੱਤਰ ਆਤਮਾ ਇੱਕੋ ਹੀ ਹੈ। ਇਹੀ ਸਾਡਾ ਪਰਮੇਸ਼ਵਰ ਹੈ ਔਰ ਸਾਡਾ ਸਿਰ ਇਹਦੇ ਅੱਗੇ ਝੁਕੇਗਾ ਬਸ। ਭਾਈ, ਇਹਦਾ ਸਬੂਤ ਹੈ, ਜਦ ਕ੍ਰਿਸਚੀਅਨ ਲੋਕ ਤਰੱਕੀਆਂ 'ਚ, ਇਹਦਾ ਸਬੂਤ ਹੈ। ਦਲਾਂ ਦੇ ਦਲ ਹੋ ਰਹੇ, ਭੀੜਾਂ ਦੀਆਂ ਭੀੜਾਂ ਲੱਗ ਰਹੀਆਂ, ਸਬੂਤ ਹੈ ਇਹਦਾ। ਜਿਹੜੀਆਂ ਬੰਦਗੀਆਂ, ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਸਭ ਤੋਂ ਜ਼ਿਆਦਾ ਇਕੱਠ ਕਿਹਨਾਂ ਦਾ ਹੁੰਦਾ? ਕ੍ਰਿਸਚੀਅਨ ਲੋਕਾਂ ਦਾ। ਫਿਰ ਇਹ ਪ੍ਰੂਫ ਛੋਟਾ ਹੈ? ਬਹੁਤ ਵੱਡਾ ਪ੍ਰੂਫ ਹੈ। ਇੱਕੋ ਹੀ ਬਹੁਤ ਹੈ ਇਹ ਸਮਝਾਉਣ ਦੇ ਲਈ ਕਿ ਸੱਚਾ ਪਰਮੇਸ਼ਵਰ ਕਿੱਥੇ ਹੈ। ਆਮੀਨ। ਤੋ ਮੇਰੇ ਸਭ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਕਰ ਦਿਓ ਸ਼ੇਅਰ ਤੇ ਜਰੂਰ ਕਮੈਂਟ ਕਰਕੇ ਆਪਣਾ ਪਿਆਰ ਜ਼ਾਹਿਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਪਹੁੰਚਾ ਦਿਓ ਇਸ ਭੈਣ ਤੱਕ ਇਸ ਵੀਡੀਓ ਨੂੰ। ਸ਼ੈਤਾਨ ਦਾ ਮੂੰਹ ਕਾਲਾ ਹੁੰਦਾ ਆਇਆ ਤੇ ਕਾਲਾ ਹੁੰਦਾ ਰਹਿਣਾ, ਸ਼ਰਮਿੰਦਾ ਹੁੰਦਾ ਆਇਆ ਸ਼ੈਤਾਨ ਤੇ ਸ਼ਰਮਿੰਦਾ ਹੋਵੇਗਾ। ਤੇ ਤੁਸੀਂ ਵੀ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰਕੇ ਸ਼ੈਤਾਨ ਨੂੰ ਹੋਰ ਅੱਗ ਲਾ ਦਿਓ। God bless you. ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ ਯੀਸ਼ੂ ਮਸੀਹ ਨਾਸਰੀ ਦੇ ਨਾਮ 'ਚ। ਆਮੀਨ।